ਇੱਕ ਬੇਹੱਦ ਵੱਡੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਲੰਧਰ ਦੇ ਵਿੱਚ ਵਾਪਰੀ ਇੱਕ 13 ਸਾਲ ਦੀ ਬੱਚੀ ਦੇ ਨਾਲ ਘਟਨਾ ਤੇ ਉਸ ਘਟਨਾ ਤੋਂ ਬਾਅਦ ਦੇਖੋ ਹੰਗਾਮਾ ਜਿਹੜਾ ਵਾ ਜਲੰਧਰ ਦੇ ਵਿੱਚ ਭਾਰੀ ਦੇਖਣ ਨੂੰ ਤਾਂ ਮਿਲਿਆ ਤੇ ਤਸਵੀਰਾਂ ਵੀ ਬਹੁਤ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਵੀ ਸਾਹਮਣੇ ਆਈਆਂ। ਪਰ ਇਸ ਦੇ ਹੀ ਵਿਚਾਲੇ ਹੁਣੇ ਮਹਿਲਾ ਕਮਿਸ਼ਨ ਜਿਹੜੇ ਨੇ ਰਾਜ ਲਾਲੀ ਉਸ ਲੜਕੀ ਤੇ ਉਸ ਬੱਚੀ ਦੇ ਘਰ ਪਹੁੰਚੇ ਨੇ ਤੇ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਯਾਨੀ ਕਿ ਹੁਣ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਮੂਲੀਅਤ ਕਰਨ ਲਈ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਜਿਹੜੇ ਨੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਪਰਿਵਾਰ ਨਾਲ ਦੁੱਖ ਤਾਂ ਸਾਂਝਾ ਕੀਤਾ, ਪਰ ਬੇਹੱਦ ਵੱਡੇ ਬਿਆਨ ਵੀ ਦਿੱਤੇ ਨੇ। ਇਸ ਪੂਰੇ ਮਾਮਲੇ ਨੂੰ ਖੰਗਾਲਣ ਦੀ ਗੱਲ ਆਖੀ ਹੈ। ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਨੂੰ ਬਹੁਤ ਬਰੀਕੀ ਦੇ ਨਾਲ ਜਾਂਚਿਆ ਜਾਵੇਗਾ, ਵਾਚਿਆ ਜਾਵੇਗਾ ਕਿ ਆਖਰ ਕਿੱਥੇ ਕਮੀ ਰਹਿ ਗਈ, ਕਿਸ ਦੀ ਗਲਤੀ ਸੀ, ਕੌਣ ਇਸ ਪੂਰੇ ਮਾਮਲੇ ਦੇ ਵਿੱਚ ਦੋਸ਼ੀ ਹੈ, ਤਾਂ ਦੋਸ਼ੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਅਜਿਹੀਆਂ ਬਿਆਨਬਾਜ਼ੀਆਂ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਨੇ ਤੇ ਮੌਕੇ ਤੇ ਪੁਲਿਸ ਤੈਨਾਤ ਸੀ। ਔਰ ਉਸ ਤੋਂ ਬਾਅਦ ਦੱਸ ਦਈਏ ਕਿ ਦਰਿੰਦਗੀ ਜਿਹੜੀ ਹੈ ਇੱਕ ਅੰਮ੍ਰਿਤਧਾਰੀ ਸਿੱਖ ਦੇ ਵੱਲੋਂ ਉਸ 13 ਸਾਲ ਦੀ ਮਾਸੂਮ ਬੱਚੀ ਦੇ ਨਾਲ ਕੀਤੀ ਗਈ ਹੈ, ਉਹ ਬੇਹੱਦ ਮੰਦਭਾਗੀ ਸੀ। ਹਰ ਕਿਸੇ ਦੀ ਅੱਖ ਨਮ, ਹਰ ਮਾਪੇ ਡਰਦੇ ਹੋਏ ਨਜ਼ਰ ਆ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਇਸ ਪੂਰੇ ਮਾਮਲੇ ਨੇ ਤਹਿਲਕਾ ਮਚਾ ਦਿੱਤਾ ਹੈ। ਪੂਰੇ ਪੰਜਾਬ ਦੇ ਵਿੱਚ ਇਸ ਦੀ ਚਰਚਾ ਹੈ ਔਰ ਹਰ ਕੋਈ ਹੈਰਾਨ ਹੈ ਔਰ ਟਿੱਪਣੀਆਂ ਹੋ ਰਹੀਆਂ ਨੇ। ਤੇ ਇਸ ਦੇ ਹੀ ਚੱਲਦੇ ਚੇਅਰਪਰਸਨ ਜਿਹੜੇ ਨੇ ਰਾਜ ਲਾਲੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦੋਸ਼ੀਆਂ ਤੇ ਕਾਰਵਾਈ ਹੋਵੇਗੀ। ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ, ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਜੋ ਦੋਸ਼ੀ ਹੈ ਉਸਦੇ ਪਿਛਲੇ ਰਿਕਾਰਡ ਵੀ ਖਰਾਬ ਨੇ, ਉਹ ਆਪਣੇ ਪਰਿਵਾਰਕ ਮੈਂਬਰਾਂ ਨਾਲ ਵੀ ਜਿਹੜਾ ਲੜਾਈ ਝਗੜਾ ਕਰਦਾ ਹੈ ਤੇ ਉਸ ਦੀਆਂ ਖੁਦ ਦੋ ਧੀਆਂ ਨੇ, ਪਰ ਕਿਸੇ ਦੀ ਧੀ ਨਾਲ ਅਜਿਹਾ ਉਹ ਕਿਵੇਂ ਕਰ ਸਕਦਾ। ਇਨਸਾਫ ਦੀ ਮੰਗ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਲਦ ਮਿਲਣਾ ਚਾਹੀਦਾ ਹੈ, ਪੂਰੇ ਫਾਸਟ ਟਰੈਕ ਮਾਮਲੇ ਤੇ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਤਾਂ ਚੇਅਰਪਰਸਨ ਰਾਜ ਲਾਲੀ ਦੇ ਵੱਲੋਂ ਕਿਹਾ ਗਿਆ ਕਿ ਉਹ ਅਫਸਰਾਂ ਦੇ ਨਾਲ ਮੀਟਿੰਗ ਕਰਨਗੇ, ਪੋਸਟਮਾਰਟਮ ਰਿਪੋਰਟ ਦੇਖਣਗੇ ਤੇ ਹਰ ਇੱਕ ਪਹਿਲੂ ਤੇ ਜਾਂਚ ਕੀਤੀ ਜਾਵੇਗੀ। ਤਾਂ ਪੂਰੇ ਮਾਮਲੇ ਨੂੰ ਬੜੀ ਗੰਭੀਰਤਾ ਦੇ ਨਾਲ ਦੇਖਿਆ ਜਾਵੇਗਾ ਤੇ ਇੱਕ ਵੀ ਪਹਿਲੂ ਪਿੱਛੇ ਨਹੀਂ ਹਟਿਆ ਜਾਵੇਗਾ ਤੇ ਇਸ ਦੋਸ਼ੀ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਵੇਗਾ, ਕਾਰਵਾਈ ਹੋਵੇਗੀ ਕਿ ਕਿਵੇਂ ਉਸ ਮਾਸੂਮ ਧੀ ਨੂੰ ਮੌਤ ਦੇ ਘਾਟ ਇਸ ਦਰਿੰਦੇ ਨੇ ਉਤਾਰਿਆ। ਤਾਂ ਪੂਰਾ ਮਾਮਲਾ ਤੁਹਾਡੇ ਨਾਲ ਸਾਂਝਾ ਕੀਤਾ ਤੇ ਕੀ ਕੁਝ ਬਿਆਨ ਨੇ ਉਹ ਵੀ ਤੁਸੀਂ ਸੁਣ ਸਕਦੇ ਹੋ।
ਤੇ ਕੋਈ ਸ਼ਬਦ ਵੀ ਨਹੀਂ ਹੈਗੇ ਸਾਡੇ ਕੋਲ। ਉਹ ਮਾਂ ਜਿਹੜੀ ਕੰਧਾਂ ਨਾਲ ਸਿਰ ਰੱਖ ਰੱਖ ਕੇ ਰੋ ਰਹੀ ਹੈ, ਮਤਲਬ ਉਸ ਮਾਂ ਦੀ ਤੁਸੀਂ ਇੱਕ ਸਿਰਫ ਫੀਲਿੰਗ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜਿਹੜੀ ਸਵੇਰੇ ਹਰ ਰੋਜ਼ ਆਪਣੀ ਬੇਟੀ ਨੂੰ ਤਿਆਰ ਕਰਕੇ ਸਕੂਲ ਭੇਜਦੀ ਸੀ ਤੇ ਉਸੇ ਬੇਟੀ ਦੀ ਲਾਸ਼ ਨੂੰ ਉਹ ਮਹਿੰਦੀ ਲਗਾ ਕੇ ਵਿਦਾ ਕੀਤਾ ਉਹਨੂੰ। ਇਸ ਤੋਂ ਜ਼ਿਆਦਾ ਦੁੱਖ ਕੋਈ ਨਹੀਂ ਹੋ ਸਕਦਾ। ਮੈਂ ਵੀ ਇੱਕ ਮਾਂ ਆ ਔਰ ਮੈਂ ਇਸ ਫੀਲਿੰਗ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਹਾਂ। ਅਸੀਂ ਅੱਜ ਇੱਥੇ ਆਏ ਸੀਗੇ, ਸਾਡੇ ਚੇਅਰਮੈਨ ਸਾਹਿਬ ਚਾਈਲਡ ਕਮਿਸ਼ਨ ਤੋਂ ਸਾਡੇ ਨਾਲ ਨੇ।
ਅਸੀਂ ਫੈਮਿਲੀ ਤੋਂ ਆ ਕੇ ਸਾਰੇ ਫੈਕਟ ਵੀ ਪਤਾ ਕੀਤੇ ਨੇ ਵੀ ਹੋਇਆ ਕੀ, ਪੂਰਾ ਇਨਸੀਡੈਂਟ ਕਿਵੇਂ ਹੋਇਆ, ਉਹਨਾਂ ਦੇ ਫੈਕਟ ਅਸੀਂ ਲੈ ਲਏ ਨੇ ਸਾਰੇ। ਇਸ ਤੋਂ ਬਾਅਦ ਅਸੀਂ ਚੱਲੇ ਹਾਂ ਕਮਿਸ਼ਨਰ ਸਾਹਿਬ ਨੂੰ ਮਿਲਣ ਦੇ ਲਈ ਔਰ ਜੋ ਧਾਰਾ ਬਣਦੀ ਹੈ ਔਰ ਜਿਹਦਾ ਵੀ ਕਸੂਰ ਹੈ ਇਹਦੇ ਅੰਦਰ, ਉਸ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
लेकिन मैम, जो सवाल खड़ा हो रहा है, पुलिस को लेकर खड़ा हो रहा है कि जो मंगत राम एएसआई थे, वो आधा घंटा बैठ कर गए अंदर, तो उसके बाद भी उन्होंने कोई कार्रवाई नहीं की, हालांकि सस्पेंड किया गया
4 मरले के घर में वो पूरा कर रहे हैं।
परिवार कह रहा है कि
हाँ, मैं बताती हूँ। ये मैं बिल्कुल मानती हूँ कि 4 मरले की कोठी में कैसे हो सकता है कि नहीं पता चला। ये सारे फैक्ट इकट्ठा किए हैं और इसी के लिए हम लोग आए हैं यहाँ पे और कमिश्नर साहब से मिलेंगे इसी बात के लिए कि जो भी धारा बनती है, जैसे जैसे इंसिडेंट हुआ, जैसे आप बता रहे हैं कि अंदर थे, उनको नहीं पता चला, आधा घंटे बैठे रहे, ये सारे सवाल हम भी उधर ही उनको करेंगे और उसका पूरा हल जो है वो निकालेंगे।
ਅੱਛਾ, ਪਰਿਵਾਰ ਕਹਿ ਰਿਹਾ ਸੀਗਾ ਕਿ 4 ਦਿਨ ਹੋ ਗਏ, ਪੁਲਿਸ ਕਮਿਸ਼ਨਰ ਵੀ ਲੇਟ ਆਏ, ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਉਹਨਾਂ ਪੁਲਿਸ ਅਫਸਰਾਂ ਦੇ ਉੱਪਰ ਜਿਨ੍ਹਾਂ ਨੇ ਕੁਤਾਹੀ ਵਰਤੀ?
ਨਹੀਂ, ਮੈਂ ਦੱਸ, ਦੇਖੋ, ਐਸੇ ਗੱਲ ਨਹੀਂ ਹੈ ਕਿ 4 ਦਿਨ ਤੋਂ ਵੀ ਇੱਕ ਉਸੇ ਟਾਈਮ ਤੇ ਐਕਸ਼ਨ ਨਹੀਂ ਹੋ ਜਾਂਦਾ ਹੁੰਦਾ, ਲੇਕਿਨ
ਨਹੀਂ, ਬਟ ਇੰਨਾ ਹੀਨੀਅਸ ਕ੍ਰਾਈਮ ਹੋਵੇ, then ਉਸ ਤੋਂ ਲੈਦਾ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਣਾ।
ਕਾਰਵਾਈ ਹਲੇ ਵੀ ਹੋਈ ਹੈ। ਜਿੰਨਾ ਵੀ ਜਿਹੜੇ ਫੋਰੈਂਸਿਕ ਵਾਲੇ ਸੀ, ਉਹਨਾਂ ਦਾ ਵੀ ਹੋ ਗਿਆ, ਪੋਸਟਮਾਰਟਮ ਹੋ ਕੇ ਅੱਗੇ ਵੀ ਵਿਸਰਾ ਦਾ ਹੋ ਗਿਆ, ਉਹ ਵੀ ਹੋ ਗਿਆ ਸਾਰਾ, ਜਿਹਨੂੰ ਸਸਪੈਂਡ ਕਰਨਾ ਸੀ ਉਹ ਵੀ ਹੋ ਗਿਆ। ਲੇਕਿਨ ਜਨਤਾ ਦਾ ਸਵਾਲ ਔਰ ਸਾਡਾ ਸਵਾਲ ਵੀ ਇੱਕੋ ਹੀ ਹੈ ਕਿ ਇਸ suspension is the only answer ਕਿ ਇਸ ਤੋਂ ਅੱਗੇ ਜਾਣਾ ਹੈ? ਔਰ ਇਹ ਜਿਹੜਾ ਅਸੀਂ ਜਾ ਕੇ ਖੁਦ ਵੀ ਸਵਾਲ ਉਹਨਾਂ ਨੂੰ ਕਰਾਂਗੇ ਕਿ suspension is not the answer.
Sir, ma'am, अभी आप आज मिले हो पारिवारिक सदस्य से, क्या मांग उन्होंने रखी है और महिला कमीशन इस पर क्या एक्शन है?
उन्होंने जो मांग रखी है, उन्होंने यही रखा कि इसको जल्दी से जल्दी जो है ये निपटाना चाहिए, फास्ट ट्रैक पे इसको डालना चाहिए। और उन्होंने ये भी मांग रखी है कि हमारा साथ तब तक दें जब तक ये ख़त्म नहीं हो जाता केस, कोई हमारा हाथ बीच में ना छोड़ दे। उसके लिए हम दोनों कमीशन ये प्रॉमिस करते हैं कि जब तक इसको आखिरी पड़ाव तक नहीं ले जाएंगे, हम इसमें अड़े रहेंगे।
चार्जशीट बनने के बाद ही फास्ट ट्रैक पे जाएगा ये तो केस। अभी तो चार्जशीट ही नहीं तैयार हुई।
बनेगा। 4 दिन में सिर्फ जो जो रिपोर्ट्स आनी है, पोस्टमार्टम रिपोर्ट आनी है, बाकी रिपोर्ट्स आनी है, वो आ जाने दीजिए, उसके बाद होगा कमीशन। ये दोनों कमीशन किसके लिए बने हैं? Protection of our
ASI Mangat Singh पर कार्रवाई को लेकर काफी सारे सवाल खड़े हुए।
हाँ जी।
क्या लगता है उस पर कार्रवाई होगी?
बिल्कुल होगी। ये हम आपको यहाँ खड़े होकर आज बोल रहे हैं कि ये कार्रवाई पूरी होगी, जो होनी चाहिए वो कार्रवाई पूरी होगी।
ਮੈਮ, ਇਹ
ਦੇਖੋ, ਐਦਾਂ ਆ ਕਿ ਸਮਾਜ ਦਾ ਸਤਰ ਜਿਹੜਾ ਇੰਨਾ ਗਿਰਦਾ ਜਾ ਰਿਹਾ ਆ। ਅਸੀਂ ਕਹਿੰਦੇ ਆ ਬੇਟੀ ਪੜ੍ਹਾਓ, ਬੇਟੀ ਬਚਾਓ, ਰਾਈਟ? ਅਸੀਂ ਬੇਟੀ ਪੜ੍ਹਾਉਣ ਦੇ ਲਈ, ਉਹਨਾਂ ਦੇ ਰਸਤੇ ਲਈ, ਉਹਨਾਂ ਨੂੰ ਉੱਚਾ ਚੱਕਣ ਲਈ ਸਾਰਾ ਪ੍ਰਬੰਧ ਹੋ ਚੁੱਕਿਆ ਹੈ। ਐਜੂਕੇਸ਼ਨ ਲੈ ਲਓ, ਬਾਕੀ ਸਟਰੀਮ ਲੈ ਲਓ, ਮਗਰ ਉਹਦਾ ਕੀ ਕਰੀਏ ਜਿਹੜੇ ਸਮਾਜ ਦੇ ਅੰਦਰ, ਘਰਾਂ ਦੇ ਅੰਦਰ ਸ਼ੈਤਾਨ ਬਣੇ ਬੈਠੇ ਨੇ? ਉੱਥੇ ਅਸੀਂ ਕੀ ਕਰੀਏ? ਕਿਸੇ ਨੇ ਆਪਣਾ ਮੁਖੌਟਾ ਬਦਲੀ ਕਰਕੇ ਆਪਣੇ ਆਪ ਨੂੰ ਸ਼ਰੀਫ ਇਨਸਾਨ ਬਣ ਕੇ ਸਾਡੇ ਹੀ ਘਰਾਂ ਦੇ ਅੰਦਰ, ਸਾਡੇ ਗਲੀ ਮੁਹੱਲੇ 'ਚ ਰਹਿ ਰਹੇ ਨੇ, ਉਸ ਦਾ ਕੀ ਕੀਤਾ ਜਾਵੇ? ਉਸ ਦੇ ਲਈ ਸਾਨੂੰ ਸਮਾਜ ਨੂੰ ਹੀ ਇਹਨੂੰ ਉੱਠਣਾ ਵੀ ਪੈਣਾ ਕਿ ਸਾਡੇ ਬੱਚੇ ਸੇਫ ਰਹਿਣ। ਇਹ ਬੱਚੀ ਦਾ ਕੀ ਕਸੂਰ ਸੀ? ਕੁਛ ਨਹੀਂ। ਇਹ ਤੇ ਆਪਣੀ ਇੱਕ ਸਹੇਲੀ ਨੂੰ ਬੁਲਾਉਣ ਲਈ ਗਈ ਸੀ ਆਪਣੇ ਘਰੋਂ। ਸਾਨੂੰ ਕੀ ਪਤਾ ਕਿ ਉਹ ਜਿਹੜਾ ਬੰਦਾ ਸੀ, ਉਹ ਸ਼ੈਤਾਨ ਬੈਠਾ ਉੱਥੇ।
ਇਸ ਤਰ੍ਹਾਂ ਦੀ ਕੋਈ ਹਦਾਇਤ ਜਾਰੀ
ਮੈਮ, is it enough ਕਿ ਸਸਪੈਂਸ਼ਨ, ਮੰਗਤ ਰਾਮ ਦੀ ਸਸਪੈਂਸ਼ਨ ਹੀ ਹੋਣੀ ਚਾਹੀਦੀ ਜਾਂ ਫਿਰ ਉਸ ਦੇ ਉੱਪਰ FIR ਵੀ ਜਿਹੜੀ ਹੈ ਉਹ ਹੋਣੀ ਚਾਹੀਦੀ?
ਇੱਕ ਵਾਰੀ ਕਮਿਸ਼ਨਰ ਸਾਹਿਬ ਦੇ ਆਫਿਸ ਜਾਣ ਦਿਓ, ਠੀਕ ਹੈ? ਫੈਕਟ ਮੈਂ ਆਪਣੇ ਸਾਹਮਣੇ ਉਹਨਾਂ ਦੇ ਰੱਖਾਂਗੇ ਔਰ ਮੰਗ ਕਰਾਂਗੇ ਕਿ ਉਹ ਤੇ ਕਾਰਵਾਈ ਹੋਵੇ।
मैम, कुछ पता चला कि इस व्यक्ति का कोई क्रिमिनल रिकॉर्ड भी था पिछला? क्योंकि कहते कि थोड़ा समय हुआ।
जो हमने सुना है परिवार से, उन्होंने भी यही कहा है कि इसका पिछला रिकॉर्ड भी ठीक नहीं था, कि इसने अपनी बेटी के साथ ही गलत हरकत की है।
परिवार के साथ भी थोड़ा
अब कहाँ तक ये सच्चाई है, इसका भी जो है पुलिस जरूर वेरिफिकेशन करेगी उस बात का।
मैडम,
और मोर ओवर ये बात है कि ये बंदा एक स्कूल की वैन चला रहा है, कहाँ तक सेफ था, क्या नहीं था, कहाँ पे जो है कमी पेशी रह गई है, उसके लिए हम लोग हैं यहाँ पे, उसी के लिए आए हैं।
भी जांच होगी?
बिल्कुल हुई।
ਮੈਡਮ, ਪਰਿਵਾਰ ਨੇ
ਜਾਓਗੇ ਜਾਣ ਲੱਗੇ ਤੁਸੀਂ?
ਪਰਿਵਾਰ
ਜਾਰੀ ਕਰਕੇ ਜਾਓਗੇ ਜਾਣ ਲੱਗੇ?
ਹਾਂਜੀ।
ਕੋਈ ਪੁਲਿਸ ਨੂੰ ਹਦਾਇਤ ਜਾਰੀ ਕਰ
ਬਿਲਕੁਲ ਜੀ, ਬਿਲਕੁਲ। ਪਹਿਲਾਂ ਕਮਿਸ਼ਨਰ ਸਾਹਿਬ ਦੇ ਆਫਿਸ ਜਾਈਏ, ਮਿਲ ਕੇ ਫਿਰ ਗੱਲ ਕਰਕੇ ਫਿਰ
ਮੈਡਮ, ਪਰਿਵਾਰ ਨੇ ਇਹ ਦੱਸਿਆ ਹੈ ਕਿ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਵਾਉਣ ਦੀ ਕੋਸ਼ਿਸ਼ ਕੀਤੀ, ਬਦਤਮੀਜ਼ੀ ਕੀਤੀ, ਉਸ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਅੱਛਾ ਸਰ, ਤੁਸੀਂ ਪਹੁੰਚੇ ਹੈਗੇ
ਉਹ ਜਾ ਕੇ ਮੈਂ ਦੇਖਦੀ ਹਾਂ ਕੌਣ ਨੇ, ਅਸੀਂ ਉਹੀ ਦੇਖਾਂਗੇ ਜਾ ਕੇ ਕਿ ਕੌਣ ਸੀ ਜਿਹੜਾ ਇਨਸਾਨ ਕੀ ਸਾਈਨ ਕਰਵਾ ਰਿਹਾ ਸੀ, ਜਿਹੜਾ ਪਰਿਵਾਰ ਨੇ ਮਨਾ ਕੀਤਾ ਸਾਈਨ ਕਰਨ ਲਈ।
ਪਰਿਵਾਰ ਐਲੀਗੇਟਸ ਕਿ ਚਾਰ ਅਫਸਰਾਂ ਵੱਲੋਂ ਜਿਹੜਾ ਹੈਗਾ ਹੈ ਉਹ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਸੀਂ ਕਾਗਜ਼ ਦੇ ਉੱਪਰ ਸਾਈਨ
ਜਿਸ ਨੇ ਵੀ ਇਹ ਕੰਮ ਕੀਤਾ ਹੈ, ਚਾਹੇ ਕਿਸ ਨੇ ਪ੍ਰੈਸ਼ਰਾਈਜ਼ ਕੀਤਾ ਜਾਂ ਗਲਤ ਤਰੀਕੇ ਨਾਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਹੀ ਹੈ ਇਸੀ ਗਲੀ ਦੀ, ਇਸੀ ਮੁਹੱਲੇ ਦੀ, ਲੋਕ ਇਹਨਾਂ ਨਾਲ ਦੁੱਖ ਵਿਅਕਤ ਕਰਨ ਆ ਰਹੇ ਹੋ ਔਰ ਜਿਹੜੇ ਅਫਸਰ ਬੈਰੀਕੇਡ ਦੇ ਕੋਲ ਖੜੇ ਸੀ, ਉਹ ਹੱਸਦੇ ਪਏ ਸੀਗੇ।
ਦੇਖੋ, ਮੈਂ ਉਹ ਦੇਖਿਆ ਨਹੀਂ ਹੈ ਵੀਡੀਓ ਤੇ ਮੈਂ ਤੇ ਕਮੈਂਟ ਨਹੀਂ ਕਰ ਸਕਦੀ, ਮਗਰ ਅਗਰ ਇਹ ਗੱਲ ਹੈ, ਇਹ ਹੋਈ ਹੈ, ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਨਹੀਂ ਹੋ ਸਕਦੀ ਕੋਈ।
ਠੀਕ ਸਰ।
ਠੀਕ ਹੈ ਸਰ, ਤੁਸੀਂ ਪਹੁੰਚੇ ਹੈਗੇ ਹੋ।